ਲੁਧਿਆਣੇ ਸ਼ਹਿਰ ਵਿੱਚ ਡੇਂਗੂ ਦਾ ਕਹਿਰ ਵਧਦਾ ਜਾ ਰਿਹਾ ਹੈ। ਦੱਸ ਦਈਏ ਕਿ ਲੁਧਿਆਣੇ ਵਿੱਚ ਹੁਣ ਤੱਕ ਦੀ ਜੇ ਗੱਲ ਕਰੀਏ, ਡੇਂਗੂ ਦੇ 64 ਨਵੇਂ ਕੇਸ ਆ ਚੁੱਕੇ ਨੇ, 33 ਅਰਬਨ ਏਰੀਏ ਅਤੇ 31 ਰੂਰਲ ਏਰੀਏ ਤੋਂ। ਸੋ ਇੱਕ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਵੀ ਹੋ ਗਈ ਹੈ। ਦੱਸ ਦਈਏ ਕਿ ਸੂਬੇ ਵਿੱਚ ਡੇਂਗੂ ਦੇ ਮਰੀਜ਼ਾਂ ਦੀ ਗਿਣਤੀ ਵਧਦੀ ਜਾ ਰਹੀ ਹੈ। ਡੇਂਗੂ ਹੈ ਲੋਕਾਂ ਲਈ ਜਾਨਲੇਵਾ ਸਾਬਿਤ ਹੋ ਰਿਹਾ ਹੈ। ਮਹਾਨਗਰ Ludhiana ਦੀ ਜੇ ਗੱਲ ਕਰੀਏ, ਇੱਥੇ ਸ਼ੱਕੀ ਹਾਲਾਤਾਂ ਵਿੱਚ ਡੇਂਗੂ ਦੇ ਨਾਲ ਇੱਕ ਮਹਿਲਾ ਦੀ ਮੌਤ ਹੋਈ ਹੈ। ਹਾਲਾਂਕਿ ਸਿਵਲ ਸਰਜਨ Ludhiana ਡਾਕਟਰ ਪ੍ਰਦੀਪ ਕੁਮਾਰ ਨੇ ਦਾਅਵਾ ਕੀਤਾ ਹੈ, ਹੁਣ ਤੱਕ ਲੁਧਿਆਣੇ ਵਿੱਚ 64 ਨਵੇਂ ਕੇਸ ਡੇਂਗੂ ਦੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ 33 ਕੇਸ ਅਰਬਨ ਏਰੀਆ ਅਤੇ 31 ਕੇਸ ਰੂਰਲ ਦੇ ਨੇ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਮਹਾਨਗਰ ਲੁਧਿਆਣੇ ਵਿੱਚ ਡੇਂਗੂ ਦੇ ਕੇਸਿਸ ਅਤੇ ਕਿਸ ਤਰੀਕੇ ਦੇ ਨਾਲ ਟੈਸਟਿੰਗ ਦੀ ਪ੍ਰਕਿਰਿਆ ਚੱਲ ਰਹੀ ਹੈ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਸਰ, ਡੇਂਗੂ ਨੂੰ ਲੈ ਕੇ ਹੁਣ ਤੱਕ ਕਿੰਨੇ ਕੇਸ ਸਾਹਮਣੇ ਆਏ ਨੇ? ਦੱਸਿਆ ਜਾ ਰਿਹਾ ਸਥਿਤੀ ਕਾਫੀ ਖਤਰਨਾਕ ਬਣੀ।
ਕਿੱਦਾਂ ਦੇ ਇੰਤਜ਼ਾਮ ਨੇ?
ਟੋਟਲ ਇਸ ਟਾਈਮ 64 ਕੇਸ ਆਏ ਹੈ, 64 ਕੇਸ ਆਏ ਹੈ, ਜਿਨ੍ਹਾਂ ਚੋਂ 33 ਕੇਸ ਜਿਹੜੇ ਅਰਬਨ ਏਰੀਆ 'ਚ ਤੇ 31 ਕੇਸ, 31 ਕੇਸ ਰੂਰਲ ਏਰੀਆ 'ਚ ਡਿਟੈਕਟ ਹੋਏ ਹੈ। ਬਾਕੀ ਜਿੱਥੇ ਤੱਕ ਇੰਤਜ਼ਾਮ ਦਾ ਸਵਾਲ ਹੈ, ਹਰ ਹਸਪੀਟਲ 'ਚ ਡੇਂਗੀ ਵਾਰਡ ਅਸੀਂ ਐਸਟੈਬਲਿਸ਼ ਕੀਤਾ ਹੈ ਤੇ ਜੇ ਕਿਸੇ ਵੀ ਪੇਸ਼ੈਂਟ ਨੂੰ ਕੋਈ ਵੀ ਇੱਦਾਂ ਦੇ ਡੇਂਗੂ ਦੇ ਲੱਛਣ ਹੁੰਦੇ ਹੈ ਤਾਂ ਉਹ ਸਾਡੀਆਂ ਤਿੰਨ ਜਗ੍ਹਾ ਤੇ ਲੈਬਸ ਹੈਗੀਆਂ, Khanna civil hospital, Khanna civil hospital Jagraon ਤੇ ਸਿਵਲ ਹਸਪੀਟਲ Ludhiana. ਉਸ ਲੈਬ 'ਚ ਉਹ ਟੈਸਟ ਫ੍ਰੀ ਆਫ ਕੋਸਟ ਕਰਵਾ ਸਕਦਾ ਹੈ। ਤੇ ਜੇ ਕੋਈ ਪ੍ਰਾਈਵੇਟ ਲੈਬ 'ਚ ਕਿਤੇ ਵੀ ਪੋਜ਼ੀਟਿਵ ਆਉਂਦਾ ਕੇਸ, ਤਾਂ ਉਹਦੀ ਜਿਹੜੀ ਦੁਬਾਰਾ ਚੈਕਿੰਗ ਹੁੰਦੀ ਹੈ ਸਾਡੀ ਲੈਬ 'ਚ, ਤਾਂ ਹੀ ਅਸੀਂ ਫਿਰ ਉਹਨੂੰ ਕਹਿੰਦੇ ਹਾਂ ਵੀ ਇਹ ਡੇਂਗੀ ਦਾ ਪੇਸ਼ੈਂਟ ਹੈ।
ਸਰ, ਕੋਈ ਮੌਤਾਂ ਦਾ ਅੰਕੜਾ ਕੋਈ ਸਾਹਮਣੇ ਆਇਆ, ਕਿੰਨੇ ਹੁਣ ਤੱਕ ਮੌਤਾਂ?
ਹੁਣ ਤੱਕ ਦੇਖੋ, ਇੱਕ ਨਿਊਜ਼ 'ਚ ਹੀ ਮੈਂ ਪੜ੍ਹਿਆ ਸੀ, ਸਸਪੈਕਟਿਡ ਡੇਂਗੀ ਡੈਥ ਹੈ। ਜਿਹੜੀ ਵੀ ਡੈਥ ਹੁੰਦੀ ਹੈ, ਉਹਦੀ ਜਾਂਚ ਹੁੰਦੀ ਹੈ। ਡਿਸਟ੍ਰਿਕਟ ਲੈਵਲ 'ਤੇ ਇੱਕ ਕਮੇਟੀ ਹੈ, ਇੱਕ ਸਟੇਟ ਲੈਵਲ 'ਤੇ ਕਮੇਟੀ ਹੈ। ਜਦੋਂ ਜਾਂਚ ਤੋਂ ਬਾਅਦ ਹੀ ਅਸੀਂ ਇਹ ਕਹਿੰਦੇ ਹਾਂ ਵੀ ਇਹ ਡੇਂਗੀ ਦੀ ਡੈਥ ਹੈ।
ਸਰ, ਚਲਾਨ ਨੂੰ ਲੈ ਕੇ ਵੀ ਜ਼ਿਕਰ ਆ ਰਿਹਾ, ਕਾਫੀ ਸਾਰੇ ਚਲਾਨ ਕੀਤੇ ਗਏ ਨੇ, ਕਿਉਂਕਿ ਅੰਕੜਾ ਲਗਾਤਾਰ ਵੱਧ ਰਿਹਾ ਸੀ, ਕਿੰਨੇ ਗ੍ਰਾਮ?
ਦੇਖੋ, ਜਿਹੜੀਆਂ ਸਾਡੀਆਂ ਟੀਮਾਂ ਹੈ ਨਾ, ਉਹ ਕਿਤੇ ਵੀ ਜਾਂਦੀਆਂ, ਜਿੱਦਾਂ ਜਗ੍ਹਾ ਜਗ੍ਹਾ 'ਤੇ ਜਾ ਕੇ ਲਾਰਵਾ ਚੈੱਕ ਕਰਦੀਆਂ। ਜੇ ਜਿੱਦਾਂ ਰੱਖ ਬਾਗ 'ਚ ਪਿੱਛੇ ਕਾਫੀ ਲਾਰਵੇ ਮਿਲੇ ਸੀ ਤੇ ਹੋਰ ਕਈ ਏਰੀਆ 'ਚ ਮਿਲੇ ਸੀ, ਤੇ ਉਹ ਫਿਰ ਜਿਹੜੀ ਨਗਰ ਪਾਲਿਕਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਜਾਂ ਜਿੱਦਾਂ ਜਗਰਾਉਂ ਖੰਨਾ ਨਗਰ ਕੌਂਸਲ ਹੈ, ਤੇ ਉੱਥੇ ਉਹਨਾਂ ਦੀਆਂ ਟੀਮਾਂ ਨਾਲ ਮਿਲ ਕੇ ਚਲਾਨੀ ਹੁੰਦੀ ਹੈ। ਇਸ ਸਾਲ ਹੁਣ ਤੱਕ ਅਸੀਂ 1200 ਕੇਸ ਜਿਹੜੇ ਇੱਦਾਂ ਦੇ ਉਹਨਾਂ ਨੂੰ ਦੱਸੇ ਸੀ ਵੀ ਇਹ ਹੈ, ਜਿਨ੍ਹਾਂ 'ਚੋਂ 671 ਨੂੰ ਚਲਾਨ ਸਰਵ ਕਰ ਦਿੱਤਾ ਗਿਆ।
ਇਸ ਤੋਂ ਇਲਾਵਾ ਸਰ, ਅਪੀਲ ਕੀ ਹੈ, ਇਹਦੇ ਕੀ ਲੱਛਣ ਕੀ ਹੁੰਦੇ, ਕਾਰਨ ਕਿਵੇਂ ਦੇ ਜਿਹੜੇ ਆ ਪੈਦਾ ਹੋ ਸਕਦੇ ਨੇ, ਕਿਵੇਂ ਲੋਕ
ਅਸੀਂ ਦੇਖੋ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਲੇ ਦੁਆਲੇ ਕਿਤੇ ਵੀ ਪਾਣੀ ਨਾ ਇਕੱਠਾ ਹੋਣ ਦਿਓ ਤੇ ਫਰਾਈਡੇ ਨੂੰ ਜਦੋਂ ਇਹਦੀ ਐਕਟੀਵਿਟੀ ਵੀ ਹੁੰਦੀ ਹੈ, ਗਮਲਿਆਂ 'ਚ, ਟਾਇਰ 'ਚ ਜਾਂ ਕੂਲਰ, ਵਾਟਰ ਕੂਲਰ ਜਿਹੜੇ ਹੁੰਦੇ ਆ, ਉਹਨਾਂ 'ਚੋਂ ਪਾਣੀ ਨਾ ਇਕੱਠਾ ਹੋਣ ਦਿਓ ਤਾਂ ਜੋ ਡੇਂਗੂ ਦਾ ਜਿਹੜਾ ਲਾਰਵਾ ਉਹ ਨਾ ਪੈਦਾ ਹੋਵੇ। ਜੇ ਕਿਸੇ ਨੂੰ ਵੀ ਡੇਂਗੂ ਦੇ ਸਿੰਪਟਮ ਹੈ, ਜਿੱਦਾਂ ਬੁਖਾਰ ਹੋਣਾ, ਸਿਰ ਦਰਦ ਹੋਣਾ, ਹਾਈ ਗ੍ਰੇਡ ਫੀਵਰ ਹੈ, ਬੋਡੀ ਏਕਸ ਹੈ, ਤਾਂ ਉਹ ਜਾ ਕੇ ਆਪਣੀ ਟੈਸਟਿੰਗ ਕਰਾ ਸਕਦਾ ਹੈ ਤੇ ਜੇ ਕੋਈ ਉਹਨਾਂ ਨੂੰ ਕੋਈ ਹੋਰ ਸਹਾਇਤਾ ਚਾਹੀਦੀ ਹੈ, ਮੈਡੀਕਲ ਸਹਾਇਤਾ, ਆਪਣੇ ਨੇੜੇ ਦੇ ਮੈਡੀਕਲ ਕੇਂਦਰ, ਜਿਹੜਾ ਸਹਾਇਤਾ ਕੇਂਦਰ ਹੈ, ਮੈਡੀਕਲ ਸਹਾਇਤਾ ਕੇਂਦਰ, ਉੱਥੇ ਜਾ ਕੇ ਇਹਦੀ ਜਾਂਚ ਕਰਵਾ ਸਕਦਾ ਤੇ ਸਹਾਇਤਾ ਲੈ ਸਕਦਾ।
ਸਰ, ਵਾਰਡ ਦੇ ਵਿੱਚ ਕਿਸ ਤਰੀਕੇ ਦੇ ਇੰਤਜ਼ਾਮ ਨੇ, ਕਿੰਨੇ ਬੈੱਡ ਲਗਾਏ ਗਏ ਨੇ?
ਇਹ ਅਲੱਗ-ਅਲੱਗ ਹਸਪੀਟਲ 'ਚ ਅਲੱਗ-ਅਲੱਗ ਨੰਬਰ ਹੈ। ਜਿੱਦਾਂ ਹੁਣ ਸਿਵਲ ਹਸਪੀਟਲ Ludhiana ਥੋੜ੍ਹਾ ਸਾਡਾ ਮੇਨ ਹਸਪੀਟਲ ਹੈ, ਉੱਥੇ ਜ਼ਿਆਦਾ ਬੈੱਡ ਹੈ। ਪੈਰੀਫਰੀ 'ਤੇ ਜਿੱਦਾਂ ਜਗਰਾਉਂ, ਖੰਨਾ, ਰਾਏਕੋਟ, ਸਮਰਾਲਾ, ਇੱਥੇ ਵੀ।